ਦੇਖੋ ਤੁਸੀਂ ਪਾਜ ਪਾ ਦੇ ਸਾਰੇ ਐਕਟੀਵਿਸਟ ਕਾਰਿਆਕਰਤਾ ਤੇ ਇੱਥੇ ਸਾਰੇ ਨੇਤਾ ਬੈਠੇ ਆ ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਐਤਖਾਂ ਕਿਉਂ મોદી ਸਰਕਾਰ ਦਿੱਲੀ ਚ ਬਣ ਰਹੀ ਆ ਮੇਰੇ ਤੋਂ ਜ਼ਿਆਦਾ ਤੁਸੀਂ ਮੀਡੀਆ ਵਾਲੇ ਜਾਣਦੇ ਹੋ ਆਦ ਕਾਂ ਸੀ ਉਹਨਾਂ ਪੂਰੇ ਜਿਤਨਾ ਮਲੇਖ ਸਾਹਿਬ ਨੇ ਵੀ ਕਿਹਾ ਨਾਰੀ ਸਾਹਿਬ ਨੇ ਕਿਹਾ ਸੰਧੂ ਸਾਹਿਬ ਨੇ ਕਿਹਾ ਕਿ ਅਜੀਤ ਸਾਰਿਆਂ ਨੇ ਮਿਲ ਕੇ ਆਦ ਕਾਂ ਅੰਬਰਸਰ ਨੂੰ ਵੀ ਦਿੱਲੀ ਪਹਚਾਣਾ ਆ ਔਰ ਅੰਬਰਸਰ ਦੀ ਕੀ ਹਾਲਤ ਹੈ ਤੁਸੀਂ ਸਾਰਿਆਂ ਨੇ ਦੇਖੀ ਆ ਮੈਂ بار بار ਇਹ ਕਹਿੰਦਾ ਆ ਕਿ ਅਗਰ ਇਹ ਦੌਰ ਪਿਛਲੇ 6 ਸਾਲ ਕਿ ਬਦਲ ਸਕਦਾ ਆ ਤੇ ਸਾਡੇ ਇੱਥੇ ਸਿਟਿੰਗ ਐਮਪੀ ਜਿਹੜੇ ਪਿਛਲੇ 7 ਸਾਲ ਤੋਂ ਨੇ ਉਹਨਾਂ ਨੇ ਕੀ ਕੀਤਾ ਉਹਨਾਂ ਨੂੰ ਵੀ ਜਾ ਕੇ ਪੁੱਛੋ ਅਸੀਂ ਇਹ ਸਾਰੇ ਮਿਲ ਕੇ ਵਾਅਦਾ ਕਰਦੇ ਆ ਗਰੰਟੀ ਦਿੰਨੇ ਆ ਕਿ 2027 ਤੱਕ ਅਸੀਂ ਅੰਮ੍ਰਿਤਸਰ ਦੀ ਸ਼ਕਲ ਬਦਲ ਦੇਣੀ ਆ ਇੱਥੇ ਜੋ ਡਵੈਲਪਮੈਂਟ ਬਾਕੀ ਭਾਰਤ ਚ ਹੋਈ ਆ ਉਹ ਅੰਮ੍ਰਿਤਸਰ ਨੂੰ ਵੀ ਮਿਲਣੀ ਆ ਸਾਡੇ ਕਿਸਾਨਾਂ ਨੂੰ ਸਾਡੇ ਇੰਡਸਟਰੀ ਨੂੰ ਸਾਡੇ ਟਰੇਡ ਨੂੰ ਸਾਡੇ ਟੂਰਿਜ਼ਮ ਨੂੰ ਇਹਨਾਂ ਸਾਰਿਆਂ ਨੂੰ ਇਨਕਮ ਵਧਣਗੀਆਂ ਸਾਡੇ ਖੁਸ਼ਹਾਲੀ ਆਏਗੀ ਸਾਡੀਆਂ ਜਿਹੜੀਆਂ ਫੈਮਲੀਆਂ ਨੇ ਉਹ ਖੁਸ਼ ਹੋਣਗੀਆਂ ਤੇ ਉਹਨਾਂ ਦੇ ਬੱਚੇ ਜਿਹੜੇ ਨੇ ਉਹਨਾਂ ਨੂੰ ਨੌਕਰੀਆਂ ਔਰ ਰੋਜ਼ਗਾਰ ਇੱਥੇ ਹੀ ਮਿਲਣਗੇ ਸਰ ਜੀ ਮੈਂ ਲੈ ਕੇ ਲੋਕਾਂ ਦੀ ਕਿਤੇ ਨਹੀਂ ਜਾਊਗਾ ਹਾਂ ਜੀ ਅੱਤੋਂ ਨੂੰ ਤਾਂ ਮੁੱਦੇ ਦੱਸੇ ਆ ਇੱਕ ਬੜਾ ਸਿੰਪਲ ਮੁੱਦਾ ਆ ਕਿ ਅੰਮ੍ਰਿਤਸਰ ਦੀ ਡਵੈਲਪਮੈਂਟ ਉਹਦੀ ਅਸੀਂ ਗਰੰਟੀ ਲੈ ਕੇ ਜਾ ਰਹੇ ਆ ਸਭ ਤੋਂ ਵੱਡਾ ਮੁੱਦਾ ਉਹ ਹੈ ਕਿ ਅੰਮ੍ਰਿਤਸਰ ਦੀ ਕੀ ਹਾਲਤ ਹੈ ਤੁਸੀਂ ਸਾਰੇ ਦੇਖਦੇ ਹੋ ਲਾਅ ਐਂਡ ਆਰਡਰ ਡਰੱਗਸ ਇਹ ਸਾਰੇ ਉਹਨਾਂ ਤੇ ਜੁੜੇ ਆ ਅੰਮ੍ਰਿਤਸਰ ਦੀ ਡਵੈਲਪਮੈਂਟ ਹੋਣੀ ਚਾਹੀਦੀ ਆ ਤੇ ਅਸੀਂ ਉਹ ਡਵੈਲਪਮੈਂਟ ਕਰਾਂਗੇ ਪਹਿਲਾਂ ਪ੍ਰੈਸਰ ਕੋ ਮਿਲੇ ਉਹਨਾਂ ਨਾਲ ਕੋਈ ਗੱਲਬਾਤ ਕੋਈ ਰਿਗਾਰਡਿੰਗ ਆਪਣੇ ਸਰਕਾਰ ਬਾਰੇ ਕਿ ਜਾਂ ਪੰਜਾਬ ਬਾਰੇ ਕੀ ਕੁਝ ਦੱਸਿਆ ਹੋਵੇਗੇ ਤੁਸੀਂ ਲੋਕਾਂ ਚਾਹੀਏ ਸ਼ੇਅਰ ਕਰਿਓ ਕੋਈ ਪ੍ਰਸ਼ਾਸਨ ਦੇ ਦੇਖੋ ਮੈਂ ਤਾਂ ਉਹਨਾਂ ਦੀ ਇਨਸਪੀਰੇਸ਼ਨ ਨਾਲ ਹੀ ਪਿਛਲੇ 10 ਸਾਲ ਮੈਂ ਮੋਦੀ ਸਾਹਿਬ ਨਾਲ ਕੰਮ ਕੀਤਾ ਆ ਤੁਹਾਨੂੰ ਸਾਰਿਆਂ ਨੂੰ ਪਤਾ ਆ ਕਿ ਇਸ ਵੇਲੇ ਅਮਰੀਕਾ ਤੋਂ ਭਾਰਤ 'ਚ ਇਨਵੈਸਟਮੈਂਟਾਂ ਆ ਰਹੀਆਂ ਨੇ ਔਰ ਨੌਕਰੀਆਂ ਵੀ ਨਾਲ ਆ ਰਹੀਆਂ ਨੇ ਇਹ ਵੀ ਤੁਹਾਨੂੰ ਪਤਾ ਆ ਕਿ ਸਾਰੇ ਦੁਨੀਆਂ ਭਰ ਦੀਆਂ ਜਿਹੜੀਆਂ ਪਾਵਰ ਹਾਊਸੇ ਤਕੜੀਆਂ ਵਿਦੇਸ਼ ਦੇਸ਼ ਸੀਗੇ ਜਰਮਨੀ ਫ੍ਰਾਂਸ ਇਹ ਸਾਰੇ ਬੁੱਢੇ ਹੋ ਰਹੇ ਆ ਸਾਡੇ ਭਾਰਤ ਚਾਸ ਵੇਲੇ 50% ਪੋਪੂਲੇਸ਼ਨ 26 ਸਾਲ ਤੋਂ ਘਟਾ ਹੈ ਇਹ ਜਿਹੜਾ ਫਿਊਚਰ ਹੈ ਤੁਸੀਂ ਆਈਐਮਐਫ ਦੀ ਵਰਲਡ ਬੈਂਕ ਦੀ ਰਿਪੋਰਟ ਦੇਖੋ ਇਹ ਸਾਰਾ ਭਾਰਤ ਤੋਂ ਹੀ ਅੱਗੇ ਵਧਣਾ ਆ ਤੇ ਸਭ ਕੁਝ ਪ੍ਰਧਾਨ ਮੰਤਰੀ ਮੋਦੀ ਦੀ ਲੀਡਰਸ਼ਿਪ ਥੱਲੇ ਹੋਇਆ ਤੇ ਮੈਂ ਇਹ ਜਾਨਣਾ ਆ ਕਿ ਅੰਬਰਸਰ ਇਹ ਸਿਚੁਏਸ਼ਨ ਨੂੰ ਮਿਸ ਨਾ ਕਰੇ ਇੱਥੇ ਵੀ ਖੁਸ਼ਹਾਲੀ ਆਵੇ ਇਹੋ ਹੀ ਸਾਡਾ ਇੱਕ ਸਿੱਧਾ ਮੁੱਦਾ ਹੈ ਬੜੇ ਜੋਰ ਨਾਲ ਡਰਗ ਦਾ ਮੁੱਦਾ ਚੁੱਕਦਾ ਹੈ ਇਹ ਕਿਸੇ 20 ਸਾਲਾਂ ਤੋਂ ਮੁੱਦਾ ਹੈ ਜੀ ਕਿਵੇਂ ਤੁਸੀਂ ਸੋਚਦੇ ਹੋ ਕਿ ਕੌਣ ਜ਼ਿੰਮੇਵਾਰ ਹੈ ਔਰ ਕਿਵੇਂ ਖਤਮ ਹੋ ਸਕਦਾ ਦੇਖੋ ਇਤਰਾ ਆ ਪਿਛਲੇ 20 ਸਾਲ ਦਾ ਤੁਸੀਂ ਮੇਰੇ ਤੋਂ ਜਾਦਾ ਜਾਣਦੇ ਹੋਗੇ ਮੈਂ ਤਾਂ ਅੱਗੇ ਦੀ ਗੱਲ ਕਰਦਾ ਆਂ ਔਰ ਮੈਂ ਜੋ ਕਹਿਣਾ ਸੀਗਾ ਬਿਲਕੁਲ ਸਾਹਮਣੇ ਤੁਹਾਡੇ ਕਿਹਾ ਮੈਂ ਉਦਾਹਰਣ ਵੀ ਦਿੱਤੇ ਨੇ ਔਰ ਇੱਕ ਕਲੀਅਰ ਡਿਟਰਮੀਨੇਸ਼ਨ ਦਿਟਾਇਆ ਤੁਸੀਂ ਤਾਂ ਕਈਆਂ ਨੂੰ ਚਾਂਸ ਦਿੱਤਾ ਐਤ ਕਾਂ ਦੇਖੇ ਦੇਖੋ ਅੰਮ੍ਰਿਤਸਰ ਵਾਲੇ ਕਿ ਆਪਾਂ 2027 2027 ਚ ਅੰਮ੍ਰਿਤਸਰ ਦਾ ਨਕਸ਼ਾ ਬਿਲਕੁਲ ਬਦਲਾਂਗੇ ਔਰ ਉਹਦੇ ਚ ਸਾਰੇ ਮੁੱਦੇ ਕਿਉਂਕਿ ਜਿਤਨਾ ਹੀ ਅੰਮ੍ਰਿਤਸਰ ਦੀ ਡਿਵੈਲਪਮੈਂਟ ਹੋਊਗੀ ਹਰ ਚੀਜ਼ ਚ ਪ੍ਰੋਗਰੈਸ ਹੋਊਗੀ